ਤੁਸੀਂ ਦੇਖ ਸਕਦੇ ਹੋ ਬਹਿਕ ਬੋਤਲਾਂ ਦੇ ਵਿੱਚ ਜਿਹੜਾ ਰਾਹਤ ਕੈਂਪ ਲੱਗਾ, ਉੱਥੇ ਜਿਹੜੇ ਲੋਕ ਰਹਿ ਰਹੇ ਆ ਹੜ੍ਹ ਪੀੜਤ, ਉਹਨਾਂ ਨੂੰ ਮੈਡੀਸਨ ਵੀ ਪ੍ਰੋਵਾਈਡ ਕਰਵਾਈ ਜਾ ਰਹੀ। ਤਾਂ ਆ ਜਿਵੇਂ ਤੁਸੀਂ ਆ ਰੂਮ ਦੇਖ ਸਕਦੇ ਹੋ, ਸਕੂਲ ਦੇ ਜਿਹੜੇ ਸਾਰੇ ਰੂਮ ਆ, ਇਹਨਾਂ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਆ, ਉਹ ਇੱਥੇ ਹਾਜ਼ਰ ਨੇ। ਮੈਂ ਕੋਸ਼ਿਸ਼ ਕਰਾਂਗਾ ਤੁਹਾਡੀ ਬਜ਼ੁਰਗਾਂ ਨਾਲ ਵੀ ਗੱਲ ਕਰਵਾਉਣ ਦੀ। ਬਜ਼ੁਰਗੋ, ਇੱਥੇ ਤੁਹਾਨੂੰ ਰਹਿਣ ਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ ਜੀ?
ਨਹੀਂ ਜੀ, ਕੋਈ ਦਿੱਕਤ ਨਹੀਂ।
ਜਿਹੜਾ ਰਾਸ਼ਨ ਪਾਣੀ ਆ, ਉਹ ਤੁਹਾਨੂੰ ਮਿਲ ਰਿਹਾ ਪ੍ਰੋਪਰ ਜੀ?
ਹਾਂਜੀ, ਮਿਲ ਰਿਹਾ।
ਠੀਕ ਹੈ ਜੀ। ਤਾਂ ਜਿਹੜੇ ਤੁਸੀਂ ਤੁਹਾਡੇ ਕਿਹੜਾ ਪਿੰਡ ਆ ਜੀ ਤੁਹਾਡਾ?
ਅਸੀਂ ਗੁਲਾਬੇ ਤੋਂ ਆਏ ਜੀ। ਤੇ ਜੀ ਤਾਂ ਹੁਣ ਜਦੋਂ ਪਾਣੀ ਮੁ- ਹਟੇਗਾ, ਉਸ ਤੋਂ ਬਾਅਦ ਸਾਰਾ ਕੁਝ ਹੀ ਚਾਹੀਦਾ ਹੈ। ਬੀਜ ਵੀ ਚਾਹੀਦਾ, ਖਾਦਾਂ ਵੀ ਚਾਹੀਦੀਆਂ ਨੇ। ਕੋਈ ਚੀਜ਼ ਹੋਵੇਗੀ ਤਾਂ ਬੀਜਾਂਗੇ।
ਠੀਕ ਹੈ ਜੀ।
ਅੱਗੇ ਕਰਜ਼ੇ ਨਾਲ ਤਾਂ ਅੱਗੇ ਬੱਝੇ ਪਏ।
ਪਏ ਆ, ਕੀ ਖਾਵਾਂਗੇ?
ਹਾਂਜੀ।
ਹਾਂ, ਉਹਦੇ ਵਾਸਤੇ ਬੀਜ ਵੀ ਚਾਹੀਦਾ, ਸਾਰਾ ਕੁਝ ਚਾਹੀਦਾ।
ਠੀਕ ਹੈ ਜੀ। ਤਾਂ ਚਲੋ, ਜੋ ਵਾਹਿਗੁਰੂ ਨੇ ਮੁਸੀਬਤ ਸਾਰਿਆਂ ਤੇ ਪਾਈ ਆ, ਤਾਂ ਆਪਾਂ ਸਾਰੇ ਰਲ ਮਿਲ ਕੇ ਅਰਦਾਸ ਕਰੀਏ ਵੀ ਇਹ ਜਿਹੜੀ ਇਹ ਜਿਹੜੀ ਮੁਸੀਬਤ ਆ, ਹਾਂ,
ਉਹ ਸੱਤ।
ਕੋਈ ਸਹਾਇਤਾ ਮਿਲੇਗੀ।
ਨੇ ਖਾਲਸਾ ਐਡ ਆ ਜਾਂ ਉਹਨਾਂ ਨੂੰ ਵੀ ਬੇਨਤੀ ਆ ਵੀ ਇਹਨਾਂ ਨੂੰ ਅੱਜ ਜਿਹੜਾ ਲੰਗਰ ਪਾਣੀ ਆ ਐਸਜੀਪੀਸੀ ਦੇ ਰਹੀ ਆ ਲਗਾਤਾਰ, ਤਾਂ ਜਿਹੜਾ ਇੱਥੇ ਮੈਡੀਕਲ ਸਹੂਲਤ ਵੀ ਇਹਨਾਂ ਨੂੰ ਮਿਲ ਰਹੀ ਆ। ਤਾਂ ਬਾਕੀ ਇਹਨਾਂ ਨੂੰ ਬਾਅਦ ਚ ਫਸਲਾਂ ਬੀਜਣ ਵਾਸਤੇ ਵੀ ਖਾਦ, ਸਪਰੇਅ, ਬੀਜ ਦਿੱਤਾ ਜਾਵੇ। ਤਾਂ ਜਿਹੜੇ ਇਹਨਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ ਵੀ ਖਰਾਬ ਹੋਈਆਂ ਹੋ ਰਹੀਆਂ, ਜਿਹੜੇ ਵੀ ਇੱਥੇ ਪ੍ਰਾਈਵੇਟ ਸਕੂਲ ਆ ਅਹ ਜ਼ਿਲ੍ਹਾ ਫਾਜ਼ਿਲਕਾ ਦੇ, ਉਹਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਇਹਨਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਤੁਸੀਂ ਆਪਦੇ ਸਕੂਲਾਂ ਦੇ ਗੇਟ ਖੋਲੋ, ਇਹਨਾਂ ਨੂੰ ਫ੍ਰੀ ਟਿਊਸ਼ਨਾਂ। ਆ ਤੁਸੀਂ ਦੇਖ ਸਕਦੇ ਹੋ ਜਿਹੜੇ ਅੱਡ-ਅੱਡ ਪਰਿਵਾਰ ਆ ਜਿਹੜੇ ਇੱਥੇ ਰਹਿ ਰਹੇ ਆ, ਇਹਨਾਂ ਦੀਆਂ ਲਿਸਟਾਂ ਇਹਨਾਂ ਨੇ ਕਮੇਟੀ ਇੱਕ ਬਣਾਈ ਹੋਈ ਹੈ। ਤਾਂ ਜਿਹੜੇ ਬਕਾਇਦਾ ਉੱਥੇ ਆਵੇ ਜਸਵੀਰ ਸਿੰਘ ਸਨ of Dalip Singh, ਤਾਂ ਉਹਨਾਂ ਦੇ ਆਵੇ ਦੱਸੇ ਹੋਏ ਆ ਕਿੰਨੇ ਉਹਨਾਂ ਦੇ ਪਸ਼ੂ ਆ, ਕਿੰਨੇ ਪਰਿਵਾਰ ਦੇ ਮੈਂਬਰ ਆ। ਤਾਂ ਜਿਹੜਾ ਬ- ਬਕਾਇਦਾ ਇੱਕ ਤਰੀਕੇ ਦੇ ਨਾਲ ਆ ਜਿਹੜੇ ਇਹ ਨੌਜਵਾਨ ਇੱਥੇ ਕੰਮ ਕਰ ਰਹੇ ਆ।
ਮੋੜਾ ਰਾਮ।
ਮੋਹਣਾ ਰਾਮ ਤੋਂ ਮੈਂ ਇਹਨਾਂ ਨਾਲ ਵੀ ਗੱਲਬਾਤ ਕਰਾਂਗਾ। ਹਾਂਜੀ ਸਰਪੰਚ ਸਾਹਿਬ, ਜਿਹੜਾ ਤੁਸੀਂ ਕਿੰਨੇ ਦਿਨ ਤੋਂ ਇੱਥੇ ਕੈਂਪ ਦੇ ਵਿੱਚ ਰਹਿ ਰਹੇ ਹੋ?
ਅਸੀਂ ਜੀ ਤਕਰੀਬਨ ਅੱਜ ਦਸ ਦਿਨਾਂ ਦੇ ਨੇੜੇ ਲਗਭਗ ਹੋ ਗਿਆ ਜੀ, ਤੇ ਔਰ ਬੜਾ ਸੁਚੱਜੇ ਢੰਗ ਨਾਲ ਸਾਡੀ ਕਮੇਟੀ ਹੁਣ ਕੰਮ ਕਰ ਰਹੀ ਹੈ। ਪਹਿਲਾਂ ਸਾਨੂੰ ਦਿੱਕਤ ਆਈ ਸੀ, ਹੁਣ ਇੱਕ ਜਿਹੜਾ ਨਾਲ ਸੇਵਾਦਾਰਾਂ ਨੂੰ ਪ੍ਰੋਪਰ ਕਈ ਉੱਤੇ ਥੱਕੇ ਹੁੰਦੇ ਆ, ਉਹਨਾਂ ਨੂੰ ਪਾਣੀ ਦਾ, ਚਾਹ ਦਾ ਪ੍ਰਬੰਧ ਹੀ ਪੁੱਛੀਦਾ, ਫਿਰ ਖਾਣੇ ਦਾ ਵੀ, ਔਰ ਨਾਲ ਇਹ ਵੀ ਕਹੀਦਾ ਵੀ ਰੈਸਟ ਕਰਨਾ ਚਾਹੁੰਦੇ ਹੋ ਤੁਸੀਂ ਤਾਂ ਕਰ।
ਇੱਕ ਸਰਪੰਚ ਸਾਹਿਬ, ਤੁਹਾਡੀ ਮੈਂ ਗੱਲ ਟੋਕਦਾ ਜੀ, ਸੰਸਥਾਵਾਂ ਦਾ ਇਹ ਲਾਂਭਾ ਜੀ ਵੀ ਜਦੋਂ ਅਸੀਂ ਇੰਨੀ ਦੂਰੋਂ ਸੇਵਾ ਲੈ ਕੇ ਆਉਣੇ ਆ ਤਾਂ ਸਾਨੂੰ ਅੱਗੋਂ ਕੋਈ ਜੀ ਆਇਆਂ ਨਹੀਂ ਕਿਹਾ ਜਾਂਦਾ, ਕਹਿੰਦੇ ਵੀ ਸਾਡੇ ਤੋਂ ਹੱਥੀਂ ਖੋਹਣ ਦੀ ਕਰਦੇ ਆ।
ਹਾਂਜੀ ਹਾਂਜੀ।
ਮੰਨ ਲਓ ਉੱਥੇ ਜਿਹੜੇ ਇਹ ਖਾਸ ਕਰਕੇ ਬਾਰਡਰ ਏਰੀਏ ਦੇ ਲੋਕਾਂ ਦੀ ਗੱਲ ਤੁਸੀਂ ਸੁਣੀ ਵੀ ਹੋਣੀ ਆ?
ਹਾਂਜੀ ਹਾਂਜੀ ਹਾਂਜੀ, ਸੁਣੀ ਹੈ ਜੀ।
ਸੁਣੀ ਆ ਨਾ ਜੀ, ਤਾਂ ਇਹ ਕਿਉਂ ਹੋ ਰਿਹਾ ਜੀ?
ਇਹ ਜੀ ਐਦਾਂ ਹੈ ਜੀ, ਕੁਝ ਆਨਸਰ ਹੁੰਦੇ ਆ, ਹਰੇਕ ਪਿੰਡ ਵਿੱਚ ਹੁੰਦੇ ਆ ਜੀ, ਜਿਹਦੇ ਕਰਕੇ ਸਾਰੇ ਪਿੰਡ ਬਦਨਾਮ ਹੋ ਜਾਂਦੇ ਆ, ਸਾਰਾ ਪਿੰਡ ਬਦਨਾਮ ਹੋ ਜਾਂਦਾ ਹੈ। ਤੇ ਜੀ ਇਹ ਜੋ ਇਹੋ ਜਿਹਾ ਹੈ ਤਾਂ ਮੈਂ ਉਹਨਾਂ ਪਿੰਡਾਂ ਦੀ ਪੰਚਾਇਤਾਂ ਨੂੰ ਵੀ ਬੇਨਤੀ ਕਰਾਂਗਾ ਹੱਥ ਜੋੜ ਕੇ ਕਿ ਉਹ ਆਪਣੇ ਪਿੰਡ ਦੇ ਵਿੱਚ ਨੌਜਵਾਨ ਕੋਈ ਕਮੇਟੀ ਬਣਾਉਣ, ਜਿਹਦੇ ਅੰਡਰ ਲਾ ਕੇ ਹਦਾਇਤਾਂ ਰੱਖਣ ਵੀ ਆਪਾਂ ਜਿਹੜਾ ਰਾਸ਼ਨ ਪਾਣੀ ਕੋਈ ਵੀ ਮੁਹੱਈਆ ਕਰਵਾਉਣਾ ਹੈ ਔਰ ਜਿਹੜੀ ਸੰਸਥਾ ਹੈ ਉਹਦਾ ਵੀ ਨਾਲ ਨਾਲ ਪੂਰਾ ਖਿਆਲ ਰੱਖਣਾ, ਕਿਉਂਕਿ ਉਹਨਾਂ ਨੂੰ ਵੀ ਜਿਹੜੇ ਇੰਨੀ ਦੁ- ਦਿੱਕਤ ਆਉਂਦੀ ਹੈ ਔਰ ਜਿਹੜਾ ਆਪਾਂ ਪ- ਜਿਹੜਾ ਰਾਸ਼ਨ ਪਾਣੀ ਹੈ ਲੋੜਵੰਦ ਤੱਕ ਪਹੁੰਚਾਈਏ ਔਰ ਜਿੰਨੀ ਸਾਨੂੰ ਲੋੜ ਹੈ ਓਨਾ ਹੀ ਰੱਖੀਏ, ਕਿਉਂਕਿ ਮੰਨ ਲਓ ਅੱਜ ਅਸੀਂ ਉਹਨਾਂ ਕੋਲ ਲੈ ਰਹੇ ਹਾਂ, ਅੱਜ ਅਸੀਂ ਰਾਸ਼ਨ ਪਾਣੀ ਲੈ ਰਹੇ ਹਾਂ, ਹੋਰ ਜਦੋਂ ਵੀ ਇਹ ਵੀਹਾਂ ਦਿਨਾਂ ਤੱਕ ਬੰਦ ਹੋ ਜਾਣਗੇ, ਸਾਡਾ ਜਿਹੜਾ ਖੇਤ ਹੈ ਪੂਰੀ ਤਰ੍ਹਾਂ ਮਹੀਨੇ ਦਾ ਜਿਹੜਾ ਪਾਣੀ ਸੁੱਕ ਸੁੱਕੂਗਾ, ਫਿਰ ਦੋ ਤਿੰਨ ਮਹੀਨੇ ਲੱਗਣਗੇ ਉਹਨੂੰ ਪੱਠਾ ਚਾਰਾ ਆਉਣ ਤੇ, ਤੂੜੀ ਖਤਮ ਹੋ ਜਾਏਗੀ। ਤਾਂ ਉਹਨਾਂ ਸੰਸਥਾਵਾਂ ਨੂੰ ਇਹ ਕਹਿਣ ਕਿ ਵੀਰ ਜੀ, ਸਾਡੇ ਕੋਲ ਰਾਸ਼ਨ ਪਾਣੀ ਵੱਧ ਹੈ, ਤੂੜੀ ਵੱਧ ਹੈ, ਤੁਸੀਂ ਆਪਣਾ ਨਾਂ ਲਿਖਾਓ, ਸਾਨੂੰ ਇੰਨੇ ਦਿਨਾਂ ਬਾਅਦ ਜਿਹੜੀ ਤੂੜੀ ਪਿੰਡ ਵਿੱਚ ਚਾਹੀਦੀ ਹੋਵੇ ਉਦੋਂ ਲਾ ਜਾਇਆ ਜੇ, ਜਾਂ ਸਾਨੂੰ ਜਿਹੜਾ ਵਾ- ਜਿਹੜਾ ਸਾਡੀ ਜ਼ਮੀਨਾਂ ਵਾਹਣ ਯੋਗ ਹੋਣਗੀਆਂ, ਪੱਧਰ ਕਰਨ ਯੋਗ ਹੋਣਗੀਆਂ, ਸਾਨੂੰ ਇਸ ਟਾਈਮ ਆਹ ਚੀਜ਼ ਦੀ ਲੋੜ ਨਹੀਂ, ਸਾਨੂੰ ਉਦੋਂ ਸਹਾਇਤਾ ਕਰ ਜੇ। ਇਹ ਚੀਜ਼ਾਂ ਦੀ ਆਪਾਂ ਨੂੰ ਲੋੜ ਹੈਗੀ ਹੈ ਜੀ, ਵਾਰ-ਵਾਰ ਨਹੀਂ। ਹਾਂਜੀ।
ਜਿਹੜਾ ਲੰਗਰ ਪਾਣੀ ਤੁਹਾਨੂੰ ਇੱਥੇ ਕੌਣ ਪ੍ਰੋਵਾਈਡ ਕਰਵਾ ਰਿਹਾ ਜਿਹੜਾ ਇੱਥੇ ਕੈਂਪ ਦੇ ਵਿੱਚ?
ਸੰਸਥਾਵਾਂ ਨੇ, ਇੱਕ ਪੰਜਾਬੀਅਤ ਇਹੋ ਜਿਹੀ ਹੈ, ਇਹਨਾਂ ਦੇ ਪ੍ਰਮਾਤਮਾ ਨੇ ਬਖਸ਼ਿਸ਼ ਇਹੋ ਜਿਹੀ ਬ- ਬ- ਅਹ ਰੱਖੀ ਹੈ, ਭਾਈਚਾਰਕ ਸਾਂਝ, ਜਿਹੜੀਆਂ ਪੂਰੀਆਂ ਹੀ ਸਹਿਯੋਗ ਦੇ ਰਹੇ ਨੇ ਸੰਸਥਾਵਾਂ ਵੱਖ-ਵੱਖ, ਜਿਵੇਂ ਮੁਕਤਸਰ ਸਾਹਿਬ ਤੋਂ, ਮਟੀਲੀ ਤੋਂ, ਗੰਗਾ ਨਗਰ ਤੋਂ, ਜੈਪੁਰ ਤੋਂ ਔਰ ਜਿਹੜੇ ਅਹ, ਦਰਬਾਰ ਸਾਹਿਬ ਤੋਂ, ਮੁਕਤਸਰ ਸਾਹਿਬ, ਇਹ ਏਰੀਏ ਜਿਹੜੇ ਨੇ ਅਹ, ਅਹ, ਗੰਗਾ ਨਗਰ ਅਬੋਹਰ ਦੇ ਏਰੀਏ ਨੇ, ਇਹ ਵੀ ਬਹੁਤ ਅਹ, ਜਿਹੜੀ ਸੇਵਾ ਨਿਭਾ ਰਹੇ ਨੇ, ਪਿੰਡਾਂ ਵਾਲੇ ਕ- ਕਰਕੇ ਸੇਵਾ ਨਿਭਾ ਰਹੇ ਨੇ। ਇਹਨਾਂ ਦਾ ਬੜਾ ਹੀ ਮੈਂ ਧੰਨਵਾਦ ਕਰਨਾ ਸਾਰੀਆਂ ਸੰਸਥਾਵਾਂ ਦਾ ਜਿਹੜਾ ਮਿਲ ਕੇ ਕੰਮ ਕਰ ਰਹੀਆਂ। ਅਸੀਂ ਤਾਂ ਇੱਕ ਅਰਦਾਸ ਕਰਨੇ ਆ ਸਾਡੇ ਪਿੰਡ ਵੱਲ ਪਿੰਡ ਵੱਲੋਂ, ਅਹ, ਹੜ੍ਹ ਪ੍ਰਭਾਵਿਤਾਂ ਵੱਲੋਂ, ਸਮੂਹ ਪੰਚਾਇਤ ਵੱਲੋਂ ਵੀ ਜਿਹੜੀ ਆ ਮੁਸੀਬਤ ਆਈ ਹੈ, ਪਰਮਾਤਮਾ ਕਰੇ ਵੀ ਇਹ ਮੁਸੀਬਤ ਕਿਸੇ ਤੇ ਨਾ ਆਵੇ, ਪੰਜਾਬ ਤੇ ਨਾ ਆਵੇ, ਕਿਸੇ ਦੇਸ਼ ਵਿਦੇਸ਼ ਤੇ ਨਾ ਆਵੇ, ਤਾਂ ਕਿ ਸਾਨੂੰ ਜਿਹੜੇ ਦਿਨ ਕੱਟਣੇ ਪੈਂਦੇ ਪਏ ਆ ਅਸੀਂ ਇਹ ਕਿਸੇ ਤੇ ਨਾ ਆਉਣ ਜੀ।
ਇੱਕ
ਹਾਂਜੀ।
ਇੱਕ ਸਰਪੰਚ ਸਾਹਿਬ, ਜਿਵੇਂ ਬੱਚਿਆਂ ਦੀ ਜਿਹੜੀ ਪੜ੍ਹਾਈ ਖਰਾਬ ਹੋ ਰਹੀ ਹੈ, ਤੁਹਾਡੇ ਜਿਹੜੇ ਇਲਾਕੇ ਦੇ ਫਾਜ਼ਿਲਕਾ ਦੇ ਜਿਹੜੇ ਪ੍ਰਾਈਵੇਟ ਸਕੂਲ ਆ, ਤੁਸੀਂ ਉਹਨਾਂ ਨੂੰ ਵੀ ਬੇਨਤੀ ਕਰੋਗੇ ਵੀ ਇਹਨਾਂ ਨੂੰ ਪ੍ਰਾਈਵੇਟ ਟਿਊਸ਼ਨ ਵਗੈਰਾ ਜਾਂ ਕੋਈ ਹੋਰ ਜਿਹੜੀ ਬੱਚਿਆਂ ਨੂੰ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਜਾਂ ਉਹਨਾਂ ਜਿਹੜੇ ਪ੍ਰਾਈਵੇਟ ਸਕੂਲ ਖੁੱਲੇ ਹੋਏ ਆ, ਉਹਨਾਂ ਬੱਚਿਆਂ ਦਾ ਸਾਥ ਦੇਣ, ਪ੍ਰਸ਼ਾਸਨ ਵੀ ਸਾਥ ਦੇ ਜਾਂ ਸਕੂਲ ਹੈ ਕਾਲਜ ਉਹ ਵੀ ਸਾਥ ਦੇ ਇਸ ਮੁਸੀਬਤ ਦੀ ਖੜੀ ਹੋਈ, ਤਾਂ ਕਿ ਬੱਚੇ ਜਿਹੜੇ ਅੱਗੇ ਵਧ ਸਕਣ। ਕਿਉਂਕਿ ਦੂਸਰਾ ਕੁਝ ਇਹੋ ਜਿਹੇ ਘਰ ਨੇ ਪਿੰਡਾਂ ਵਿੱਚ, ਮੈਂ ਸੰਸਥਾਵਾਂ ਨੂੰ ਬੇਨਤੀ ਕਰਨਾ, ਕਈਆਂ ਦਾ ਮਹੀਨੇ ਬਾਅਦ ਵਿਆਹ ਹੈ, ਮੈਰਿਜ, ਜਿਨ੍ਹਾਂ ਦੀ ਚਾਰ ਕਨਾਲੀ ਦੋ ਕਨਾਲੀ ਜ਼ਮੀਨ ਹੈ ਜੀ, ਉਹਨਾਂ ਨੇ ਮਿਹਨਤ ਕੀਤੀ ਹੈ, ਘਰ-ਬਾਰ ਵੀ ਇਹਨਾਂ ਦਾ ਖਤਮ ਹੋ ਗਿਆ ਜੀ। ਕਈਆਂ ਦੇ ਗਰੀਬ ਨੇ, ਟੁੱਟਣ ਡਿੱਗਣ ਤੇ ਮਕਾਨ ਨੇ ਤੇ ਫਸਲਾਂ ਵੀ ਬਰਬਾਦ, ਉਹਨਾਂ ਦੀ ਵੀ ਹੈਲਪ ਕੀਤੀ ਜਾਵੇ ਜੀ। ਹਾਂਜੀ ਹਾਂਜੀ।
ਧੰਨਵਾਦ।